ਸਦਾ ਸਤ ਜਪ ਮਨ ਮਨ ਨਿਰਭਉ। ਸਤ ਸਤ ਸਦਾ ਸਤ ਨਿਰਵੈਰ ਅਕਾਲ ਮੂਰਤਿ ਸੰਭਾ। ਮੇਰੇ ਮਨ ਅਨਦਿਨ ਧਿਆਏ ਨਿਰੰਕਾਰ ਨਿਰਾਹਾਰੀ। ਜਪ ਮਨ ਨਿਰਭਉ। ਸਤ ਸਤ ਸਦਾ ਸਤ ਜਪ ਮਨ।
ਵਾਹਿਗੁਰੂ ਜੀ ਨੇ ਭਰੀਆਂ ਹੋਈਆਂ ਹਨ, ਤਾਂ ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਜੀ। ਉਹਨਾਂ ਦੇ ਨਾਲ ਆਏ ਹੋਏ ਸਰ ਰਣਜੀਤ ਸਿੰਘ ਰਣਜੀਤ ਸਿੰਘ ਰਾਣਾ ਜੀ ਦਾ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਕੈਪਟਨ ਨਿਸ਼ਪਾਲ ਸਿੰਘ ਜੀ, ਕੁਲਵੰਤ ਸਿੰਘ ਜੀ ਜੰਮੂ ਤੋਂ, ਪਵਿੱਤਰ ਸਿੰਘ ਜੀ ਸਾਡੇ ਟਰਸਟੀ ਮੈਂਬਰ, ਬੜੇ ਸੀਨੀਅਰ ਮੈਂਬਰ ਹੈ ਸਾਡੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ ਜੀ, ਧੰਨਵਾਦੀ ਹਾਂ ਉਹਨਾਂ ਦੇ। ਮਨਿੰਦਰ ਸਿੰਘ ਜੀ ਬੀਬੀਸੀ ਚੈਨਲ ਤੋਂ ਆਏ ਆ, ਉਹਨਾਂ ਦਾ ਧੰਨਵਾਦ ਹੈ। ਮੇਰੇ ਸਾਹਮਣੇ ਮੇਰੇ ਛੋਟੇ ਵੀਰ ਖੜੇ ਆ, ਸੋਨੂ ਭਾਜੀ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ ਜੀ, ਧੰਨਵਾਦ ਉਹਨਾਂ ਦਾ। ਸਰਕਾਰੀ ਕਾਲਜ ਲੁਧਿਆਣਾ ਤੋਂ ਪ੍ਰਿੰਸੀਪਲ ਆਏ ਡਾਕਟਰ ਮਹਿੰਦਰ।
ਜਪ ਮਨ ਨਿਰਭਉ। ਹਰ ਦਰਸ਼ਨ ਕੋ, ਹਰ ਦਰਸ਼ਨ ਕੋ, ਹਰ ਦਰਸ਼ਨ ਕੋ ਕੋਟ ਕੋਟ ਤੇਤੀਸ। ਤਿਨ ਜਨ ਕੀ ਸੇਵਾ ਥਾਇ ਪਈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Kamaljit Kaur, Guru Nanak Missionary Education and Charitable Trust, Lohara Charke, Bhogpur, principal. ਅ, ਗਿਆਨੀ ਸਵਰਨ ਸਿੰਘ ਜੀ ਕੈਨੇਡਾ ਵਾਲਿਆਂ ਵੱਲੋਂ, ਜਿਹੜੇ ਇਸ ਟਰਸਟ ਦੇ ਤੇ ਗੁਰੂ ਨਾਨਕ ਖਾਲਸਾ ਸਕੂਲ ਦੇ ਸੰਸਥਾਪਕ ਹਨ ਤੇ ਚੇਅਰਮੈਨ ਹਨ, ਉਹਨਾਂ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਤੇਰ੍ਹਵਾਂ ਗੁਰਮਤਿ ਕੈਂਪ ਲਗਾਇਆ ਗਿਆ, ਜਿਸ ਵਿੱਚ ਪੰਦਰਾਂ ਦੇ ਕਰੀਬ ਬੁਲਾਰਿਆਂ ਨੇ ਆ ਕੇ ਇੱਥੇ ਸ਼ਿਰਕਤ ਕੀਤੀ ਤੇ ਬੱਚਿਆਂ ਦੇ ਰੂਬਰੂ ਹੋਏ। ਉਹਨਾਂ ਨੇ ਗੁਰਮਤਿ ਜੀਵਨ ਜਾਂਚ, ਗੁਰਮਤਿ ਗਤੀਵਿਧੀਆਂ ਦੇ ਰਾਹੀਂ ਬੱਚਿਆਂ ਨੂੰ ਇੱਕ ਚੰਗਾ ਸੰਦੇਸ਼ ਦਿੱਤਾ ਕਿ ਬੱਚੇ ਦਾ ਕਿਰਦਾਰ ਕਿਹੋ ਜਿਹਾ ਹੋਣਾ ਚਾਹੀਦਾ ਹੈ। ਤੇ ਗਿਆਨੀ ਸਵਰਨ ਸਿੰਘ ਜੀ ਵੱਲੋਂ ਵਿੱਦਿਆ ਦੇ ਖੇਤਰ ਦੇ ਵਿੱਚ ਤੇ ਗੁਰਮਤਿ ਦੇ ਖੇਤਰ ਦੇ ਵਿੱਚ ਜਿਹੜਾ ਪ੍ਰਚਾਰ ਤੇ ਪ੍ਰਸਾਰ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ ਹੈ, ਇਹ ਉਹਨਾਂ ਦੀ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ। ਤੇ ਬਾਪੂ ਜੀ ਗਿਆਨੀ ਸਵਰਨ ਸਿੰਘ ਜੀ ਕੈਨੇਡਾ ਵਾਲਿਆਂ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗੁਰੂ ਨਾਨਕ ਖਾਲਸਾ ਸਕੂਲ ਦੇ ਵਿੱਚ ਦਾਖਲ ਕਰਵਾ ਕੇ, ਕਿਉਂ ਜ਼ਰੂਰੀ ਹੈ ਇੱਥੇ ਦਾਖਲਾ, ਕਿ ਜੇ ਅਸੀਂ ਬੱਚਿਆਂ ਦੇ ਫਿਊਚਰ ਨੂੰ ਬਚਾਉਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਆਪ ਜੀ ਜਾਣੂ, ਗੁਰੂ ਨਾਨਕ ਖ਼ਾਲਸਾ ਸਕੂਲ ਦੇ ਵਿੱਚ ਪੰਜ ਤਰੀਕ ਤੋਂ ਲੈ ਕੇ ਅੱਜ ਪੰਦਰਾਂ ਤਰੀਕ ਤੱਕ ਗੁਰਮਤਿ ਕੈਂਪ ਚੱਲ ਰਿਹਾ ਸੀਗਾ ਤੇ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਗਿਆਨੀ ਸਵਰਨ ਸਿੰਘ ਖਾਲਸਾ ਜੀ ਦਾ, ਜੋ ਕਿ ਕੈਨੇਡਾ ਵਾਲੇ ਹਨ। ਉਹਨਾਂ ਨੇ ਆਪਣਾ ਇੱਥੇ ਘਰ ਪਰਿਵਾਰ ਸਾਰਾ ਵੇਚ ਕੇ ਕੌਮ ਦੇ ਲੇਖੇ ਲਾਇਆ ਹੈ। ਜੋ ਉਹਨਾਂ ਦਾ ਮਨੋਰਥ ਹੈ, ਉਹ ਇਹ ਹੈ ਵੀ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਫੈਲੀਆਂ ਹੋਈਆਂ ਹਨ, ਉਹਨਾਂ ਨੂੰ ਦੂਰ ਕਰਨ ਵਾਸਤੇ ਉਹ ਇੱਕ ਔਰ ਇੱਕ ਜ਼ਰੀਆ ਹੈ, ਉਹ ਗੁਰਮਤਿ ਹੈ। ਤੇ ਗੁਰਮਤਿ ਦੇ ਪ੍ਰਚਾਰ ਵਾਸਤੇ ਕੈਂਪ ਲਗਾਇਆ ਗਿਆ ਸੀ। ਉਹਦੇ ਵਿੱਚ ਉਹਦੇ ਵਿੱਚ ਸਭ ਤੋਂ ਵੱਡੀ ਸਫਲਤਾ ਇਹ ਮਿਲੀ ਹੈ ਕਿ ਆਲੇ ਦੁਆਲੇ ਦੇ ਕਾਫੀ ਪਿੰਡਾਂ ਦੇ ਸਾਡੇ ਕੋਲ ਬੱਚੇ ਆਏ ਹਨ ਤੇ ਜਿਹਦੇ ਵਿੱਚ ਗੱਤਕਾ, ਹਾਰਮੋਨੀਅਮ ਤੇ ਹੋਰ ਕਾਫੀ ਚੀਜ਼ਾਂ ਦੀ ਸਿਖਲਾਈ ਜਿਹਨਾਂ ਨੂੰ ਮਿਲੀ ਹੈ ਬੱਚਿਆਂ ਨੂੰ। ਚੰਗੀ ਸਮਾਜ ਦੀ ਸਿਹਤ ਵਾਸਤੇ ਇਹਨਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਸਾਰੀਆਂ ਸੰਗਤਾਂ ਦਾ, ਸਾਰੇ ਆਏ ਹੋਏ ਪਤਵੰਤੇ ਸੱਜਣਾਂ ਦਾ ਦਿਲੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।